NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਦੇ ਅਹੁਦੇਦਾਰ, ਪ੍ਰਬੰਧਕੀ ਬੋਰਡ ਦੇ ਮੈਂਬਰ ਅਤੇ ਸਮੂਹ ਮੈਂਬਰਾਂ ਵੱਲੋਂ ਸ਼੍ਰੀ ਹਰਜੀਤ ਦੌਧਰੀਆ ਦੇ ਦੇਹਾਂਤ ਤੇ ਡੂੰਘੇ ਦੁੱਖ ਤੇ ਅਫਸੋਸ ਦਾ ਪ੍ਰਗਟਾਵਾ ਕੀਤਾ। ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਦੇ ਪ੍ਰਧਾਨ ਡਾਕਟਰ ਸਰਬਜੀਤ ਸਿੰਘ ਨੇ ਅਫਸੋਸ ਦਾ ਪ੍ਰਗਟਾਵਾ ਕਰਦਿਆਂ ਦੱਸਿਆ ਕਿ ਸ਼ਬਦਾਂ ਦਾ ਜਾਦੂਗਰ ਤੇ ਗੜਕਵੀਂ ਆਵਾਜ਼ ਦਾ ਮਾਲਕ ਸ਼੍ਰੀ ਹਰਜੀਤ ਦੌਧਰੀਆ ਜਿੰਦਾ ਦਿਲ ਇਨਸਾਨ ਸਨ। ਕੈਨੇਡਾ ਦੇ ਲੇਖਕਾਂ ਵਿੱਚ ਦੌਧਰੀਆ ਜੀ ਹਰਮਨ ਪਿਆਰੇ ਲੇਖਕ ਸਨ। ਸੀਨੀਅਰ ਮੀਤ ਪ੍ਰਧਾਨ ਡਾਕਟਰ ਪਾਲ ਕੌਰ ਨੇ ਅਫਸੋਸ ਜ਼ਾਹਰ ਕਰਦਿਆਂ ਕਿਹਾ ਕਿ ਸ਼੍ਰੀ ਹਰਜੀਤ ਦੌਧਰੀਆ ਜੀ ਬਹੁਤ ਹੀ ਮਿਲਣਸਾਰ ਇਨਸਾਨ ਸਨ। ਉਹਨਾਂ ਦੇ ਸਦੀਵੀ ਵਿਛੋੜੇ ਨਾਲ ਪੰਜਾਬੀ ਸਾਹਿਤ ਜਗਤ ਅਤੇ ਪਰਿਵਾਰ ਨੂੰ ਨਾ ਪੂਰਿਆ ਜਾਣ ਵਾਲਾ ਘਾਟਾ ਪਿਆ ਹੈ। ਅਕੈਡਮੀ ਦੇ ਜਨਰਲ ਸਕੱਤਰ ਡਾਕਟਰ ਗੁਲਜ਼ਾਰ ਸਿੰਘ ਪੰਧੇਰ ਨੇ ਅਫਸੋਸ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਹਰਜੀਤ ਦੌਧਰੀਆ ਨੇ ਸੱਚੇ ਮਾਰਗ ਚੱਲਦਿਆਂ ਤੁੰਮਿਆਂ ਵਾਲੀ ਜਮੈਣ, ਆਪਣੇ ਘਰ ਪਰਦੇਸੀ, ਹੇਠਲੀ ਉੱਤੇ ਸਮੇਤ ਕਈ ਪੁਸਤਕਾਂ ਲਿਖੀਆਂ ਜੋ ਕਾਫੀ ਚਰਚਿਤ ਰਹੀਆਂ। ਦੌਧਰੀਆ ਜੀ ਚੁਰਾਨਵੇਂ ਸਾਲ ਦੀ ਉਮਰ 'ਚ ਵੀ ਨੌਜਵਾਨਾਂ ਵਾਲੀ ਮੜਕ ਰੱਖਦੇ ਸਨ। ਹਰਜੀਤ ਦੌਧਰੀਆ ਵਰਗੇ ਵਧੀਆ ਲੇਖਕ ਅਤੇ ਨਿੱਘੇ ਇਨਸਾਨ ਦੇ ਤੁਰ ਜਾਣ ਨਾਲ ਉਹਨਾਂ ਦੇ ਸਨੇਹੀਆਂ ਵਿੱਚ ਸੋਗ ਦੀ ਲਹਿਰ ਹੈ। ਅਫਸੋਸ ਦਾ ਪ੍ਰਗਟਾਵਾ ਕਰਨ ਵਾਲਿਆਂ ਵਿੱਚ ਹੋਰਨਾਂ ਤੋਂ ਇਲਾਵਾ doctor Sukhdev Singh Sirsa, professor Gurbhajan Singh Gill, professor Ravinder Bhattal, doctor Lakhwinder ਗੌ Johal, doctor Anup Singh, Surinder Kaile, doctor Joginder Singh Nirala, Balbir Madhopuri, doctor Gur Iqbal Singh, doctor Arvinder Kaur Kakra, doctor Gurcharan Kaur Kochar, doctor Harvinder Singh Tarlochan Lochi, Jaspal Mankhera, Janmeja Singh Johal, Jasbir Jhajj, doctor Hari Singh Jachak, Sahajpreet Singh Mangat, Shabdish Sanjeevan Singh, Narinderpal Kaur Wahid, Satnam Singh, Santokh Singh Sukhi, doctor Harjinder Singh, Kanwarjit Bhattal, professor Sargi Prem Sahil, professor Balwinder Singh Chahal, Karamjit Singh Grewal ਅਤੇ ਵਰਗਿਸ ਸਲਾਮਤ ਸਮੇਤ ਸਮੂਹ ਮੈਂਬਰ ਸ਼ਾਮਲ ਸਨ।